ਪੰਜਾਬ ਸਰਕਾਰ ਹਾਏ ਹਾਏ।
ਵਕੀਲ ਏਕਤਾ ਜ਼ਿੰਦਾਬਾਦ! ਹੁਸ਼ਿਆਰਪੁਰ ਦੇ ਟੁਕੜੇ ਬੰਦ ਕਰੋ!
ਤੇ ਮਾੜੀ ਗੱਲ ਵੀ ਹੈ। ਮਾਣ ਵਾਲੀ ਗੱਲ ਇਹ ਹੈ ਕਿ ਮੈਂ ਬਹੁਤ ਹੀ ਪੜ੍ਹੀ ਲਿਖੀ ਜਮਾਤ, ਜਿਹੜੀ ਕਿ ਸਾਨੂੰ ਇਨਸਾਫ ਦਾ ਰਸਤਾ ਦਿਖਾਉਂਦੀ ਹੈ, ਉਹਨਾਂ ਦੇ ਵਿਚਕਾਰ ਖੜ੍ਹਾ। ਮਾੜੀ ਗੱਲ ਇਹ ਹੈ ਕਿ ਕਿੰਨੀ ਵਾਰ ਹੁਸ਼ਿਆਰਪੁਰ ਦੇ ਟੋਟੇ ਕੀਤੇ ਗਏ, ਉਹਦੇ ਲਈ ਅੱਜ ਵਕੀਲ ਭਰਾਵਾਂ ਨੇ ਜਿਹੜਾ ਸੰਘਰਸ਼ ਕੀਤਾ ਹੈ, ਉਹਦੇ ਵਿੱਚ ਮੈਨੂੰ ਮੌਕਾ ਮਿਲਿਆ। ਇਹ 1846 ਦੇ ਵਿੱਚ ਅੰਗਰੇਜ਼ਾਂ ਨੇ ਹੁਸ਼ਿਆਰਪੁਰ ਜ਼ਿਲ੍ਹਾ ਬਣਾਇਆ ਸੀ। ਇਹ ਪੀਰਾਂ ਫਕੀਰਾਂ ਦੀ ਧਰਤੀ ਹੈ ਹੁਸ਼ਿਆਰਪੁਰ ਜ਼ਿਲ੍ਹਾ। ਜਦੋਂ ਹਿਮਾਚਲ ਪ੍ਰਦੇਸ਼ ਬਣਿਆ ਤਾਂ ਇਸ ਦੇ ਟੁਕੜੇ ਕਰ ਦਿੱਤੇ ਗਏ, ਬਹੁਤ ਛੋਟਾ ਕਰ ਦਿੱਤਾ ਹੁਸ਼ਿਆਰਪੁਰ ਨੂੰ। ਉਸ ਤੋਂ ਬਾਅਦ ਸ਼ਹੀਦ ਭਗਤ ਸਿੰਘ ਜ਼ਿਲ੍ਹੇ ਦਾ ਨਿਰਮਾਣ ਹੋਇਆ, ਉਹਦੇ ਵਿੱਚ ਵੀ ਹੁਸ਼ਿਆਰਪੁਰ ਦੇ ਟੁਕੜੇ ਕਰ ਦਿੱਤੇ ਗਏ, ਹੁਸ਼ਿਆਰਪੁਰ ਨੂੰ ਬਹੁਤ ਛੋਟਾ ਕਰ ਦਿੱਤਾ ਗਿਆ। ਅੱਜ ਕੋਈ ਜ਼ਿਲ੍ਹਾ ਬਣਾਉਣਾ ਹੈ, ਅੱਜ ਅਨੰਦਪੁਰ ਸਾਹਿਬ ਦੀ ਗੱਲ ਚੱਲਦੀ ਹੈ ਜ਼ਿਲ੍ਹਾ ਬਣਾਉਣ ਦੀ, ਉਹ ਜ਼ਿਲ੍ਹਾ ਬਣਾਉਣ, ਸਾਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ। ਜਿੱਥੇ ਤੱਕ ਮੈਂ ਆਪਣੀ ਭਾਵਨਾ ਦੀ ਗੱਲ ਕਰਦਾ, ਸ਼੍ਰੀ ਅਨੰਦਪੁਰ ਸਾਹਿਬ ਬਹੁਤ ਹੀ ਇਤਿਹਾਸਕ ਧਰਤੀ ਹੈ। ਸ਼੍ਰੀ ਕੇਸਗੜ੍ਹ ਸਾਹਿਬ ਉੱਥੇ ਗੁਰਦੁਆਰਾ ਸਾਹਿਬ ਹੈ, ਜਿੱਥੇ ਪੂਰਾ ਵਰਲਡ ਮੱਥਾ ਟੇਕਦਾ ਹੈ। ਅਸੀਂ ਵੀ ਨਮਨ ਕਰਦੇ ਹਾਂ, ਪਰ ਮੈਂ ਸਰਕਾਰ ਦੇ ਅੰਦਰ ਬਹੁਤ ਸਿਆਣੇ ਲੋਕ ਬੈਠੇ ਨੇ, ਮੈਂ ਤਾਂ ਇਹੀ ਪ੍ਰਪੋਜ਼ਲ ਦੇਣਾ ਚਾਹੁੰਦਾ ਕਿ ਉਹ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ, ਪਰ ਹੁਸ਼ਿਆਰਪੁਰ ਨੂੰ ਕੱਟਣ ਨਾ, ਹੁਸ਼ਿਆਰਪੁਰ ਨੂੰ ਛੋਟਾ ਨਾ ਕਰਨ। ਇੱਕ ਪ੍ਰਪੋਜ਼ਲ ਹੈ ਮੇਰੇ ਮਨ ਦੇ ਅੰਦਰ ਕਿ ਅਗਰ ਉਹ ਰੋਪੜ ਨੂੰ ਅਨੰਦਪੁਰ ਸਾਹਿਬ ਦੇ ਨਾਲ ਜੋੜ ਕੇ ਤਾਂ ਅਨੰਦਪੁਰ ਸਾਹਿਬ ਨਾਮ ਦੇ ਦੇਣ ਤਾਂ ਹੁਸ਼ਿਆਰਪੁਰ ਬਚ ਜਾਏਗਾ, ਹੁਸ਼ਿਆਰਪੁਰ ਦਾ ਕੋਈ ਪਿੰਡ ਉਹਦੇ 'ਚ ਨਹੀਂ ਜਾਏਗਾ। ਜਿਸ ਤਰ੍ਹਾਂ ਹੁਸ਼ਿਆਰਪੁਰ ਜ਼ਿਲ੍ਹਾ ਚੱਲ ਰਿਹਾ, ਉੱਦਾਂ ਹੀ ਚੱਲਦਾ ਰਹੇਗਾ ਤੇ ਇਹ ਅਨੰਦਪੁਰ ਸਾਹਿਬ ਵੀ ਜਿਹੜਾ ਜ਼ਿਲ੍ਹਾ ਬਣ ਜਾਏਗਾ। ਰੋਪੜ ਨੂੰ ਇਕੱਠਾ ਕਰਕੇ ਅਨੰਦਪੁਰ ਸਾਹਿਬ ਜ਼ਿਲ੍ਹੇ ਦਾ ਨਾਮ ਦਿੱਤਾ ਜਾ ਸਕਦਾ ਹੈ, ਜਿਹੜਾ ਕਿ ਅੱਗੇ ਇੰਨੀ ਵਾਰ ਟੋਟੇ ਹੋਇਆ ਹੁਸ਼ਿਆਰਪੁਰ, ਉਸ ਤੋਂ ਬਚ ਜਾਏਗਾ। ਅਸੀਂ ਸਵਾਗਤ ਕਰਦੇ ਹਾਂ ਅਗਰ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਦਾ ਹੈ, ਲੇਕਿਨ ਹੁਸ਼ਿਆਰਪੁਰ ਦੇ ਟੁਕੜੇ ਕਿਸੇ ਕੀਮਤ 'ਚ ਬਰਦਾਸ਼ਤ ਨਹੀਂ ਕੀਤੇ ਜਾਣਗੇ ਕਿ ਇਹਨਾਂ ਨੂੰ ਛੋਟਾ ਕਰਕੇ ਕੋਈ ਬਣਾਇਆ ਜਾਵੇ। ਮੈਂ ਜਿਹੜੀ ਪ੍ਰਪੋਜ਼ਲ ਦਿੱਤੀ ਹੈ, ਉੱਥੇ ਸਰਕਾਰਾਂ ਦੇ ਅੰਦਰ ਤਾਂ ਬਹੁਤ ਸਿਆਣੇ ਲੋਕ ਹੁੰਦੇ ਨੇ, ਉਹ ਹੋਰ ਵੀ ਕੋਈ ਪ੍ਰਪੋਜ਼ਲ ਉਹਨਾਂ ਤੋਂ ਮੇਰੇ ਤੋਂ ਅੱਛੀ ਵੀ ਆ ਸਕਦੀ ਹੈ, ਪਰ ਅਗਰ ਉਹ ਰੋਪੜ ਨੂੰ ਅਨੰਦਪੁਰ ਸਾਹਿਬ ਦੇ ਨਾਲ ਜੋੜ ਕੇ ਅਨੰਦਪੁਰ ਸਾਹਿਬ ਜ਼ਿਲ੍ਹੇ ਦਾ ਨਾਮ ਦੇ ਦੇਣ ਤੇ ਮੈਂ ਸਮਝਦਾ ਇਸ ਤੋਂ ਵੱਡੀ ਕੋਈ ਵਧੀਆ ਗੱਲ ਨਹੀਂ ਹੋਊਗੀ। ਔਰ ਸਾਡੇ ਸਾਰੇ ਵਕੀਲ ਭਾਈਚਾਰੇ ਨੂੰ ਸਾਡਾ ਜਿਹੜਾ ਵਪਾਰ ਹੈ ਉਹ ਹੁਸ਼ਿਆਰਪੁਰ ਦਾ ਇਹ ਕਾਇਮ ਰਹੇਗਾ, ਮੈਨੂੰ ਇਹ ਉਮੀਦ ਹੈ। ਅੱਜ ਵਕੀਲ ਭਰਾ ਜਦੋਂ ਪੜ੍ਹੇ ਲਿਖੇ ਲੋਕ ਸੜਕਾਂ 'ਤੇ ਉਤਰਦੇ ਨੇ, ਇਹ ਸਮਝ ਸੋਚ ਕੇ ਉਤਰਦੇ ਨੇ, ਇਹ ਸਾਨੂੰ ਰਸਤਾ ਦਿਖਾਉਂਦੇ ਨੇ। ਔਰ ਮੈਂ ਇਹਨਾਂ ਦੀ ਜਿਹੜੀ ਅੱਜ ਐਜੀਟੇਸ਼ਨ ਹੈ ਉਹਦਾ ਸਮਰਥਨ ਕਰਦਾ, ਉਹਦੇ ਲਈ ਆਪਣੀ ਕਾਂਗਰਸ ਪਾਰਟੀ ਵੱਲੋਂ ਆਪਣੇ ਵਿਚਾਰ ਦਿੱਤੇ ਨੇ। ਤੇ ਮੇਰਾ ਇਹੀ ਹੈ ਕਿ ਹੁਸ਼ਿਆਰਪੁਰ ਨੂੰ ਬਿਲਕੁਲ ਕਿਸੇ ਵੀ ਕੀਮਤ ਤੇ ਛੋਟਾ ਕਰਨਾ, ਜਿਹੜਾ ਇਹ ਜਿਹੜੇ ਟੁਕੜੇ ਕਰਨੇ ਹੁਸ਼ਿਆਰਪੁਰ ਦੇ, ਇਹ ਨਹੀਂ ਚਾਹੀਦੇ। ਅਨੰਦਪੁਰ ਸਾਹਿਬ ਨੂੰ ਅਗਰ ਜ਼ਿਲ੍ਹਾ ਬਣਾਉਣਾ ਹੈ, ਮੈਂ ਇੱਕ ਵਾਰ ਫਿਰ ਰਿਕੁਐਸਟ ਕਰਦਾ, ਰੋਪੜ ਨੂੰ ਨਾਲ ਜੋੜ ਕੇ ਅਨੰਦਪੁਰ ਸਾਹਿਬ ਦਾ ਨਾਮ ਦੇ ਦਿੱਤਾ ਜਾਵੇ। ਸਾਡੇ ਹੁਸ਼ਿਆਰਪੁਰ ਨੂੰ ਨਾ ਛੇੜਿਆ ਜਾਵੇ, ਨਾ ਕੋਈ ਚੱਬੇਵਾਲ ਏਰੀਆ, ਨਾ ਗੜ੍ਹਸ਼ੰਕਰ, ਜਿਸ ਤਰ੍ਹਾਂ ਵੀ ਹੈ ਇਹ ਉਸੇ ਤਰ੍ਹਾਂ ਰਹਿਣ ਦਿੱਤਾ ਜਾਵੇ। ਮੇਰੀ ਸਰਕਾਰ ਨੂੰ ਇਹੀ ਬੇਨਤੀ ਹੈ। ਸੋ ਮੈਂ ਅਖੀਰ ਵਕੀਲ ਭਰਾਵਾਂ ਨੂੰ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਇਹ ਵਾਅਦਾ ਕਰਦਾ ਕਿ ਹਰ ਵੇਲੇ ਅਸੀਂ ਤੁਹਾਡੇ ਸੰਘਰਸ਼ ਦੇ ਨਾਲ ਹੈ। ਜਿੰਨੀਆਂ ਵੀ ਤੁਹਾਡੀਆਂ ਜਾਇਜ਼ ਚੀਜ਼ਾਂ, ਇਹ ਬਿਲਕੁਲ ਜਾਇਜ਼ ਮੰਗ ਹੈ ਤੁਹਾਡੀ ਜਿਹੜੀ ਤੁਸੀਂ ਕੀਤੀ ਹੈ, ਕਿ ਕਾਂਗਰਸ ਪਾਰਟੀ ਸਦਾ ਤੁਹਾਡੇ ਨਾਲ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਕਿੱਧਰ ਭਗਵਾਨ ਦਾਸ ਸਿੱਧੂ ਜੀ ਨੂੰ ਕਿ ਉਹ ਵੀ
ਵਕੀਲ ਭਰਾਵਾਂ ਨੇ ਇਹ ਜਿਹੜਾ ਮੁਹਿੰਮ ਛੇੜੀ ਹੈ, ਜਿਹੜੀ ਸਰਕਾਰ ਨੇ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ ਹੁਸ਼ਿਆਰਪੁਰ ਨੂੰ ਛੋਟਾ ਕਰਨ ਦੇ ਲਈ। ਇਹ 1966 ਦੇ ਵਿੱਚ ਵੀ ਹੁਸ਼ਿਆਰਪੁਰ ਨੂੰ ਛੋਟਾ ਕੀਤਾ ਗਿਆ ਸੀ ਜਦੋਂ ਹਿਮਾਚਲ ਪ੍ਰਦੇਸ਼ ਹੋਂਦ ਦੇ ਵਿੱਚ ਆਇਆ, ਤੇ ਉਸ ਤੋਂ ਬਾਅਦ ਜਦੋਂ ਸ਼ਹੀਦ ਨਵਾਂ ਸ਼ਹਿਰ ਜ਼ਿਲ੍ਹਾ ਬਣਿਆ, ਉਦੋਂ ਵੀ ਹੁਸ਼ਿਆਰਪੁਰ ਨੂੰ ਛੋਟਾ ਕੀਤਾ ਗਿਆ। ਔਰ ਸਾਡੀ ਬੇਨਤੀ ਆ, ਵਕੀਲ ਭਰਾਵਾਂ ਦੀ ਪੁਰਜੋਰ ਮੰਗ ਹੈ ਕਿ ਹੁਸ਼ਿਆਰਪੁਰ ਨੂੰ ਕਿੰਨੀ ਵਾਰ ਤੁਸੀਂ ਤੋੜੋਗੇ? ਅੱਜ ਪੜ੍ਹਿਆ ਲਿਖਿਆ ਸਮਾਜ ਜੇ ਸੜਕਾਂ ਤੇ ਆ ਰਿਹਾ, ਇਹਨਾਂ ਦੇ ਮਨ 'ਚ ਦੁੱਖ ਹੈ, ਦਰਦ ਹੈ ਕਿ ਸਾਡੇ ਸਰੀਰ ਦੇ ਅੰਗ ਨੂੰ ਨਾ ਕੱਟਿਆ ਜਾਵੇ। ਇਹ ਹੁਸ਼ਿਆਰਪੁਰ ਇੱਕ ਪੂਰਨ, ਇਹਨੂੰ ਇੱਦਾਂ ਹੀ ਰੱਖਿਆ ਜਾਵੇ ਜਿਸ ਸਥਿਤੀ ਦੇ ਵਿੱਚ ਹੈਗਾ। ਇਹ ਸਰਕਾਰ ਨੂੰ ਪੁਰਜੋਰ ਬੇਨਤੀ ਹੈ ਕਿ ਹੁਸ਼ਿਆਰਪੁਰ ਨੂੰ ਬਿਨਾਂ ਛੇੜੇ ਇਹਦਾ ਕੋਈ ਹੋਰ ਹੱਲ ਲੱਭਿਆ ਜਾਵੇ ਜਿਹੜਾ ਅਨੰਦਪੁਰ ਸਾਹਿਬ ਜ਼ਿਲ੍ਹਾ
ਨਹੀਂ, ਫਿਰੋਜ਼ਪੁਰ ਤੇ ਹੁਸ਼ਿਆਰਪੁਰ ਦੋ ਜ਼ਿਲ੍ਹੇ ਸੀਗੇ ਹਾਂਜੀ ਹਾਂਜੀ, ਹੁਣ ਛੋਟਾ ਰਹਿ ਗਿਆ, ਕਿੱਦਾਂ ਦੇ
बड़े जिलों में से एक। बहुत ज़्यादा रोष है होशियारपुर निवासियों में और डिस्ट्रिक्ट बार एसोसिएशन ने इसका लीड लिया है, नेतृत्व किया है इस संघर्ष का। पहले भी ऐसे अटैम्प्ट हुए हैं पिछली बेअंत सिंह सरकार के समय। उस समय नवांशहर बनाते समय गढ़शंकर को उसमें ऐड करने की कोशिश की गई थी, लेकिन होशियारपुर वासियों के संघर्ष के कारण वो रोक बंद करना पड़ा। उसमें भी बार ने ही नेतृत्व किया था।
और हुशियारपुर निवासी अब कभी सहन नहीं करेंगे कि उनके ज़िले को और काटा छांटा जाए, क्योंकि पहले ही हिमाचल में ऊना ज़िला जा चुका है, तहसील जा चुकी है, ऊना ज़िला बन चुका है वहाँ। इधर हुशियारपुर में इधर बलाचौर का सारा हिस्सा काट कर नवां शहर में लगाया, उससे पहले रोपड़ में कुछ हिस्सा लगाया गया था। सो इससे हुशियारपुर की सांस्कृतिक पहचान ख़त्म होगी और यहाँ के कारोबार पर बहुत बड़ा असर पड़ेगा। इसलिए दलगत नीति से ऊपर उठकर सभी पार्टियां को हम आह्वान करते हैं कि वो इस संघर्ष में आएँ और काफ़ी नुमाइंदे उनके आए भी हैं और इस संघर्ष को तब तक खींचा जाएगा जब तक हमें सफलता नहीं मिलती और हुशियारपुर का जब जो एरिया है इंटैक्ट नहीं रहता। अगर इसको काटने छांटने की कोशिश की गई तो संघर्ष और भी सख्त किया जाएगा।
ਅੱਜ ਮੰਗ ਪੱਤਰ ਦੇਣ ਆਏ ਹੋ?
ਹਾਂਜੀ, ਅਸੀਂ ਇੱਕ ਮੈਮੋਰੰਡਮ ਡੀਸੀ ਸਾਹਿਬ ਨੂੰ ਦੇ ਕੇ ਆਏ ਹਾਂ ਜੀ। ਜਿਵੇਂ ਸਰਕਾਰ ਪ੍ਰਪੋਜ਼ ਕਰ ਰਹੀ ਆ ਵੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ, ਉਹ ਜ਼ਿਲ੍ਹਾ ਉਹਦੇ ਜ਼ਿਲ੍ਹੇ ਵਿੱਚ ਸਾਡੇ ਹੁਸ਼ਿਆਰਪੁਰ ਦੇ ਏਰੀਏ ਨੂੰ ਕੱਟ ਕੇ ਐਡ ਕਰਨਾ ਚਾਹੁੰਦੇ ਆ, ਜਿਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਅਸੀਂ ਇਸ ਗੱਲ ਦਾ ਵਿਰੋਧ ਨਹੀਂ ਕਰਦੇ ਵੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਨਾ ਬਣਾਓ। ਅਸੀਂ ਇਹ ਕਹਿੰਦੇ ਵੀ ਜਿਹੜਾ ਹੁਸ਼ਿਆਰਪੁਰ ਦੀ ਕੱਟ ਕਟਾਵਾ ਇਹ ਨਾ ਕਰੋ। ਜਿਸ ਤਰ੍ਹਾਂ ਤੁਸੀਂ ਪਠਾਨਕੋਟ, ਮਲੇਰਕੋਟਲਾ ਜਿੰਨਾ ਜਿੰਨਾ ਏਰੀਆ ਉਹਨਾਂ ਕੋਲ ਸੀਗਾ, ਉਹਨੇ ਇਹਨੇ ਏਰੀਏ ਨਾਲ ਉਹ ਜ਼ਿਲ੍ਹੇ ਬਣਾਤੇ ਆ, ਇਸ ਤਰ੍ਹਾਂ ਹੀ ਤੁਸੀਂ ਅਨੰਦਪੁਰ ਸਾਹਿਬ ਨੂੰ ਵੀ ਬਣਾ ਦਿਓ। ਜਾਂ ਸਾਡੀ ਇੱਕ ਸੁਜੈਸ਼ਨ ਸਰਕਾਰ ਨੂੰ ਹੈ ਵੀ ਤੁਸੀਂ ਦੋ ਸ਼ਹਿਰ ਉੱਥੇ ਜਿਹੜੇ ਲਾਗੇ ਆ, ਜਿਵੇਂ ਰੋਪੜ ਆ, ਰੋਪੜ ਦਾ ਨਾਂ ਬਦਲ ਕੇ ਅਨੰਦਪੁਰ ਸਾਹਿਬ ਕਰ ਦਿਓ, ਉਹਨਾਂ ਦੋਨਾਂ ਨੂੰ ਬਣਾ ਦਿਓ। ਮਤਲਬ ਹੁਸ਼ਿਆਰਪੁਰ ਦਾ ਜਿਹੜਾ ਕੱਟ ਕਟਾਵਾ ਇਹ ਤਾਂ ਲੋਕਾਂ ਦੇ ਹਿੱਤ 'ਚ ਵੀ ਨਹੀਂ, ਲੋਕ ਹਿੱਤ 'ਚ ਵੀ ਨਹੀਂ ਹੈ, ਕਿਉਂਕਿ ਜਿੱਥੇ ਹੁਸ਼ਿਆਰਪੁਰ ਨੂੰ ਗੜ੍ਹਸ਼ੰਕਰ ਤੋਂ ਲੋਕ 1 ਘੰਟੇ 'ਚ ਅਪਰੋਚ ਕਰ ਲੈਂਦੇ ਆ, ਉੱਥੇ ਘੱਟੋ ਘੱਟ 1.75, 2 ਘੰਟੇ ਲੱਗਣਗੇ। ਇੱਦਾਂ ਹੀ ਜਿਵੇਂ ਜੀਜੂ ਦਾ ਏਰੀਆ, ਚੱਬੇਵਾਲ ਦਾ ਏਰੀਆ, ਜਿੱਥੋਂ ਲੋਕ ਹੁਸ਼ਿਆਰਪੁਰ ਲਈ 15-20 ਮਿੰਟ ਲਈ ਆ ਰਹੇ, ਕੀ ਉਹ 2-2 ਘੰਟੇ ਕਰਕੇ ਸਫ਼ਰ ਕਰਨ ਜਾਣਗੇ? ਸਰਕਾਰਾਂ ਇਸ ਪਾਸੇ ਸੋਚਦੀਆਂ ਕਿਉਂ ਨਹੀਂ ਵੀ ਇਹ ਜਿਹੜਾ ਫੈਸਲਾ ਸਿਰਫ ਆਪਣੀ ਰਾਜਨੀਤੀ ਲਈ ਕੋਈ ਐਸਾ ਫੈਸਲਾ ਲੈਣਾ ਜਿਹਦੇ ਲਈ ਤੁਸੀਂ ਲੋਕਾਂ ਨੂੰ ਖੱਜਲ ਖਰਾਬ ਕਰੋ। ਅਸੀਂ ਇਸ ਨੂੰ ਬਿਲਕੁਲ ਟੋਲਰੇਟ ਨਹੀਂ ਕਰਾਂਗੇ, ਇਸ ਦੇ ਖਿਲਾਫ ਜਿੰਨਾ ਵੀ ਸੰਘਰਸ਼ ਕਰਨਾ ਪਿਆ।
रोष प्रदर्शन किया जा रहा है।
देखिए, आज रोष प्रदर्शन किया जा रहा है। जैसे यहाँ पे मौजूद न सिर्फ वकील जन हैं, सब वकील तो आए आए हैं, लेकिन साथ में पॉलिटिकल ऑर्गेनाइजेशन कांग्रेस से पूर्व मंत्री श्री सुंदर शाम अरोड़ा जी, बीजेपी से पूर्व मंत्री श्री तीक्ष्ण सूद जी, बीएसपी से भगवान दास ठेकेदार जी अपनी टीम से, और सोशल ऑर्गेनाइजेशन रमन गही जी हैं बीजेपी से, युवा से, और भी सोशल ऑर्गेनाइजेशन, डॉक्टर ऑर्गेनाइजेशन यहाँ पे खड़ी हैं। हर एक के मन में एक अगर खुशी की बात है कि पंजाब सरकार की तरफ से जो सुनने में आया कि एक प्रपोजल है कि श्री आनंदपुर साहिब को एक जिला बनाया जा रहा है। गुरुओं की धरती को हमेशा नमन है। गुरुओं की धरती को जिला बनाने का कोई भी विरोध करेगा वो गुरुओं का विरोध करेगा, मैं जिले का नहीं। लेकिन कब तक हुशियारपुर को काटते रहोगे? नया जिला बनाने के लिए कब तक हुशियारपुर का इतिहास आप खत्म करते रहोगे?
हुशियारपुर अगर रोपड़ जिला बनता है तो हुशियारपुर काटा जाता है। अगर शहीद भगत सिंह नगर, नवां शहर जिसको बोलते हैं, अगर वो काटा जाता है तो उसको जिला बनाया जाता है तो हुशियारपुर काटा जाता है। अरे भाई, कहाँ कभी हुशियारपुर कांगड़े से भी आगे तक हुआ करता था, इधर रोपड़ से भी कहीं आगे तक हुआ करता था। हुशियारपुर इतना बड़ा जिला नहीं है। ये रोष सिर्फ वकीलों का नहीं है। डॉक्टर क्यों सम्मिलित हुए, सोशल पॉलिटिकल ऑर्गेनाइजेशन क्यों सम्मिलित हुई? जहां जिला होता है वहां हेडक्वार्टर हो जाता है। और अब गढ़शंकर के लोगों को ही अगर पूछा जाए तो गुरु नगरी में नतमस्तक होने के लिए वो जाएंगे, जाना पड़ेगा, जाना चाहिए। लेकिन अगर किसी काम करवाने के लिए होशियारपुर उनको 30-35 मिनट का रास्ता और वहां पे 1-1.5 घंटा उनको लगेगा, तो इवन गढ़शंकर वालों को भी ये चीज मंजूर नहीं होगी। लेकिन गढ़शंकर छोड़ के मुझे पता लगा चब्बेवाल भी। इसलिए मैं पंजाब सरकार से ना सिर्फ बार एसोसिएशन की तरफ से बल्कि doctors association, social organisation, all remaining in political parties, even हमारे बीच में आम आदमी पार्टी के भी अच्छे वर्कर, अच्छे लीडर इस टाइम एज वकील के रूप में खड़े हैं। मैं डॉक्टर राज हूँ, डॉक्टर रवजोत हूँ, ब्रह्मशंकर जिम्पा लोकल एमपी, करमवीर गोमन हो, जसवीर राजा हो, या गढ़शंकर से ही हमारे जो डिप्टी स्पीकर है जयशंकर रोड़ी जी, उनसे भी प्रार्थना यही करना चाहूँगा कि श्री आनंदपुर साहब को जिला बनाएं। सल्यूट है पंजाब सरकार को अगर उसको जिला बनाते हो, लेकिन उस सल्यूट को अब आप नीचा ना होने दें। होशियारपुर को और तोड़ना बंद करें, बंद करें, यही हमारी अपील है सरकार से।